ਆਹ ਲੋ ਜੀ, ਹਰਲੀਨ ਔਰ ਸਹਿਜ ਨੂੰ ਲੱਭ ਗਈ ਮਿੱਟੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਹਾਡੀ ਘਰਾਂ ਹੋਣੀ ਆ ਪਰੇਡ, ਜਿਹੜੇ ਹਿਸਾਬ ਨਾਲ ਤੁਸੀਂ ਬੈਠੇ ਆ।
ਅਸੀਂ ਨਾ ਆ ਵੀ ਖਾਂਦੇ ਆ ਵੀ ਆ ਚੱਪਲਾਂ।
ਤੁਹਾਡੀ ਹੋਣੀ ਆ ਕੁੱਟ। ਹੁਣ ਮੈਨੂੰ ਆਏਂ ਦੱਸੋ ਤੁਸੀਂ, Italy ਸੋਹਣਾ ਵੀ ਇੰਡੀਆ ਸੋਹਣਾ?
ਇੰਡੀਆ।
ਇੰਡੀਆ?
ਹਾਂਜੀ।
ਠੀਕ ਆ। ਲੈ ਵੀ ਹੁਣ ਤੁਹਾਡੀ ਹੋਊ ਕੁੱਟ। ਹਰਲੀਨ, ਕੁੱਟ ਕਿਵੇਂ ਹੋਊ ਤੁਹਾਡੀ? ਦੇ ਮੁੱਕਾ ਫਿਲਮ ਵਾਲਿਆਂ ਵਾਂਗ। ਹਾਂ।
ਆ ਦੇਖੋ, ਅਸੀਂ ਆ ਮਿੱਟੀ ਨਾਲ ਖੇਡਦੇ ਆ, ਗਿੱਲੀ ਨਾਲ।
ਗਿੱਲੀ ਮਿੱਟੀ ਨਾਲ ਖੇਲਦੇ ਆ?
ਹਾਂਜੀ।
ਕਿਆ ਬਣਾਇਆ?
ਰੋਟੀ ਬਣਾਤੀ।
ਰੋਟੀ ਬਣਾਤੀ?
ਮੱਕੀ ਦੀ ਰੋਟੀ।
ਮੱਕੀ ਦੀ ਰੋਟੀ, ਠੀਕ ਆ। ਲੋ ਜੀ, ਰਹਿਰਾਸ ਸਾਹਿਬ ਦਾ ਟਾਈਮ ਆ, ਸ਼ਾਮ ਹੋ ਗਈ, ਗੁਰਦੁਆਰਾ ਸਾਹਿਬ 'ਚ ਪਾਠੀ ਸਿੰਘ ਲੱਗ ਗਿਆ।
ਪੱਲਾ ਪੱਲਾ ਨਹੀਂ ਤਾਂ ਲੱਗਿਆ ਵਾ।
ਨਹੀਂ।
ਉਹ ਨਾ ਲੱਗ, ਮੇਰੀ ਰੋਟੀ ਗਿਰ ਗਈ ਤੀ।
ਹਾਂ।
ਆ ਬਣਾ ਚਟਨੀ ਰੋਟੀ ਦੀ।
ਲੈ ਵੀ ਹਰਲੀਨ, ਆਪਾਂ ਰਹਿ ਗਏ ਹੁਣ 10 ਦਿਨ ਜਾਣ ਨੂੰ Italy ਨੂੰ।
ਨਾ, ਅਸੀਂ ਨਹੀਂ ਜਾਣਾ।
ਕਾਹਦੇ ਨਹੀਂ ਜਾਣਾ?
ਗੰਦਾ ਹੈ Italy.
ਨਾ ਨਾ, ਜਾਣਾ ਹੈ।
ਨਾ, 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 ਨਾ।
ਕਿੰਨੇ ਦਿਨ ਰਹਿ ਗਏ? 10 ਦਿਨ ਰਹਿ ਗਏ ਜਾਣ ਨੂੰ।
ਮੈਂ ਅਸੀਂ ਨਹੀਂ ਜਾਣਾ, ਅਸੀਂ ਤਾਂ ਦਾਦੀ ਕੋਲ ਰਹਿ ਜੂਗੇ।
ਦਾਦੀ ਕੋਲ ਤੁਸੀਂ ਕਿਵੇਂ ਰਹਿ ਜੂਗੇ?
ਅਸੀਂ ਦਾਦੀ ਨਾਲ ਸੌਂ ਜਾਣਾ।
ਦਾਦੀ ਨਾਲ ਸੌਂ ਜਾਣਾ? ਠੀਕ ਆ। ਉਰੇ ਫਿਰ ਸਕੂਲ ਵੀ ਲੱਗਣਾ ਪੜ੍ਹਨ, ਮੈਡਮਾਂ ਕੁੱਟਦੀਆਂ ਵੀ ਇੱਥੇ।
ਉੱਥੇ Italy?
ਉਰੇ।
ਤੁਸੀਂ ਕਹਿੰਦੇ ਉੱਥੇ, ਫਿਰ Italy ਕੁੱਟਦੀ ਆ।
ਨਾ, ਉਰੇ ਕੁੱਟਦੀਆਂ ਮੈਡਮਾਂ। ਹਰਲੀਨ, ਕਮਲ ਚਾਚੂ ਵੀ ਇੱਥੇ ਹੀ ਰਹਿ ਗਿਆ।
ਲਹੂੜੇ ਲੈ ਕੇ ਆ ਤੂੰ।
ਕੌਣ ਲੈ ਕੇ ਆਊਗਾ?
ਟੈਕਸੀ।
ਟੈਕਸੀ 'ਚ ਕਿੱਥੇ ਆਊਗਾ? ਤੂੰ ਲੈ ਕੇ ਆ ਜਾ ਕੇ।
ਕਾਹਤੇ? ਅਸੀਂ ਤਾਂ ਇੰਡੀਆ ਰਹਿਣਾ ਹੈ।
ਇੰਡੀਆ ਨਹੀਂ ਰਹਿਣਾ, ਤੈਨੂੰ ਲੈ ਕੇ ਜਾਣਾ ਹੈ।
ਨਾ।
ਨਾ ਕਾਹਤੇ?
ਨਾ, ਮੈਂ ਨਹੀਂ ਜਾਣਾ, ਅਸੀਂ ਤਾਂ ਦਾਦੀ ਕੋਲ ਸੌਂ ਜੇ ਕਰਨਾ।
ਦਾਦੀ ਨੇ ਤੁਹਾਨੂੰ ਪਾਉਣਾ ਹੀ ਨਹੀਂ, ਤੂੰ ਤਾਂ ਦਾਦੀ ਨਾਲ ਲੜਦੀ ਆ।
ਲਓ ਜੀ, ਗੁਰਦੁਆਰਾ ਸਾਹਿਬ ਉਹ ਆਪਣੇ ਘਰ ਦੇ ਬੈਕ ਸਾਈਡ ਪੈਂਦਾ ਜੀ। ਵਾਹਿਗੁਰੂ ਸਤਨਾਮ।
ਇੱਕ ਤਾਂ ਲੱਗੇ ਆ ਇੱਕ ਤਾਂ ਕਾਲੀ।
ਆ ਉਰੇ ਲੱਗੇ ਹੋਏ ਸੀ ਜੀ ਟੈਂਟ ਆਹ ਜਗ੍ਹਾ ਤੇ।
ਹਾਂਜੀ, ਉੜੇ ਲੱਗੇ ਤੇ ਟੈਂਟ ਵਿਆਹ ਵਿੱਚ ਉੜੇ ਤਾਂ ਵਿਆਹ।
ਕਿੱਥੇ ਦਾ ਵਿਆਹ?
ਉਰੇ ਜਾਗੋ ਤੀ।
ਉਰੀ ਦਾ ਵਿਆਹ?
ਹਾਂਜੀ ਹਾਂਜੀ।
ਹਾਂਜੀ, ਉੜੇ ਖਾਣੇ ਦਾ ਲੱਗਿਆ ਵਾ ਤਾਂ।
ਖਾਣੇ ਦਾ ਲੱਗਿਆ ਬਸ ਇੱਥੇ?
ਆਹੋ, ਮੈਂ ਤਾਂ ਗਈ।
ਠੀਕ ਆ, ਹੁਣ ਆਏ ਕਰੋ, ਚੱਪਲਾਂ ਪਾ ਲਓ ਤੁਸੀਂ।
ਨਾ, ਅਸੀਂ ਨਹੀਂ।
ਮੈਂ ਤਾਂ ਪਾ ਲੈਂਦਾ।
ਅਸੀਂ ਮੈਂ ਨਹੀਂ। ਹੋਰ ਅੰਨੀ ਰਾਤੀ ਬਖਾਇਆ ਆ ਸਾਰੀ ਮਿੱਟੀ ਚੱਕ।
ਮੈਂ ਤਾਂ ਹੁਣ ਗੁਰਦੁਆਰਾ ਨੂੰ ਚੱਲਿਆ।
ਗੁਰਦੁਆਰਾ ਸਾਹਿਬ ਫਿਰ ਪੁੱਤ ਹੱਥ ਪੈਰ ਧੋ ਕੇ ਜਾ, ਕੱਪੜੇ ਬਦਲ ਕੇ ਜਾਈ। ਠੀਕ ਆ।
ਠੀਕ ਹੈ ਜੀ।
ਆ ਲੋ ਜੀ, ਆ ਪਿਆ ਇੱਧਰ ਸੰਦਾ। ਟਰੈਕਟਰ ਆਪਾਂ ਨੇ ਹੁਣ ਖੇਤੀ ਖੂਤੀ ਆਪਾਂ ਦਿੱਤੀ ਹੋਈ ਠੇਕੇ ਤੇ, ਟਰੈਕਟਰ ਵੇਚਤਾ ਸੀ। ਹੁਣ ਆਏ ਵੀ ਜਦੋਂ ਕਦੇ ਦੁਬਾਰਾ ਕੰਮ ਸ਼ੁਰੂ ਕਰਾਂਗੇ ਖੇਤੀ ਦਾ, ਫਿਰ ਉਦੋਂ ਲੈ ਲਾਂਗੇ। ਬਾਕੀ ਹਲੇ ਸੰਦਾ ਪਿਆ ਖੜਾ, ਕਰਾਹ ਵੇਚਤਾ ਇੱਕ। ਹੁਣ ਆ ਸੁਹਾਗਾ ਪਿਆ, ਤਵੀਆਂ ਪਈਆਂ, ਹਲ ਪਏ ਨੇ ਤੇ ਉੱਧਰ ਡਾਉਣ ਵਾਲਾ ਜਿੰਦਾ ਪਿਆ ਜੀ, ਉਹ ਮਸ਼ੀਨ ਦੇ ਕੋਲ ਰੱਖਿਆ ਹੋਇਆ, ਤੁਹਾਨੂੰ ਦਿਖਦਾ ਹੋਣਾ ਵਿੱਚ ਨੂੰ। ਤੇ ਇੱਕ ਆਹ ਟਰਾਲੀ ਤਿਆਰ ਕਰਾਈ ਤੀ ਛੋਟੀ ਕੱਖਾਂ ਵਾਸਤੇ, ਤੇ ਇਹ ਵੀ ਇੱਦਾਂ ਹੀ ਖੜੀ ਆ। ਤੇ ਇਹ ਰਿਕਸ਼ਾ ਰੇਹੜੀ ਕਿਸੇ ਹੋਰ ਦੀ ਹੈ ਜੀ, ਇਹਦਾ ਉਹਨਾਂ ਦੇ ਹਲਵਾਈਆਂ ਦੇ ਵਿੱਚ ਤੇ ਕਿਸੇ ਦਾ ਇੱਕ ਦਾ। ਤੇ ਆਹ ਆਲਣੇ ਟੰਗੇ ਸੀ ਲਿਆ ਕੇ, ਬਸ ਇਹ ਟੌਰ ਨੂੰ ਇਹ ਜਾਨਵਰ ਜੂਨਵਰ ਬਹਿੰਦੇ ਤਾਂ ਨਹੀਂ ਜੀ ਹੈ ਇਹਨਾਂ ਦੇ ਵਿੱਚ ਆ ਕੇ ਚਿੜੀਆਂ ਚੁੜੀਆਂ, ਵੈਸੇ ਟੌਰ ਨੂੰ ਹੈ ਇਹ ਤਾਂ। ਇਹ ਮੈਨੂੰ ਲੱਗਦਾ ਵੀ ਇਹਨੂੰ ਸਾਲ ਡੇਢ ਸਾਲ ਹੋ ਗਿਆ ਲਾਇਆ ਨੂੰ, ਇਹਦੇ ਵਿੱਚ ਵੀ ਮੈਂ ਤਾਂ ਨਹੀਂ ਦੇਖਿਆ ਕੋਈ ਜਾਨਵਰ ਪੰਛੀ ਵੜਦਾ। ਲੋ ਜੀ, ਇੱਧਰ ਹਰਲੀਨ ਦੀ ਕਟਾਈ ਸ਼ੁਰੂ। ਲਿਆਓ ਆਓ ਤੁਹਾਨੂੰ ਪਿੰਡ ਦਾ ਬਾਹਰ ਗਲੀ ਇੱਧਰਲੀ ਸਾਈਡ ਦਿਖਾ ਕੇ ਲੈ ਕੇ ਆਈਏ। ਤੇ ਆਹ ਦਰਵਾਜ਼ੇ ਮੂਹਰੇ ਤੋਂ ਆਪਣੇ ਮੇਨ ਰੋਡ ਦਿਖਦਾ ਜੀ, ਜੀਟੀ ਰੋਡ ਜਿਹੜਾ ਇੱਧਰ ਚੰਡੀਗੜ੍ਹ ਤੇ ਰੋਪੜ ਨੂੰ ਜਾਂਦਾ। ਤੇ ਇੱਧਰ ਗੋਬਰ ਗੈਸ ਹੀ ਬਣਾਇਆ ਹੋਇਆ, ਹੁਣ ਤਾਂ ਬੰਦ ਆ, ਜਦੋਂ ਡੰਗਰ ਰੱਖੇ ਹੋਏ ਸੀ ਉਦੋਂ ਚੱਲਦਾ ਸੀ। ਤੇ ਇੱਧਰ ਲਾਏ ਹੋਏ ਜੀ ਆਪਾਂ ਨੇ ਕੁਛ ਕੁ ਬੂਟੇ ਫਲਦਾਰ ਨੂੰ ਲੱਗਦੇ ਨੇ, ਕੀਨੂ ਔਰ ਸੰਗਤਰੇ, ਅਮਰੂਦ। ਅਮਰੂਦ ਇਹਨੂੰ ਵੀ ਅਮਰੂਦ ਲੱਗਦੇ ਨੇ, ਛੋਟਾ ਜਿਹਾ ਬੂਟਾ ਇਹਨੂੰ ਬੜੇ ਅਮਰੂਦ ਲੱਗਦੇ ਨੇ ਜੀ। ਉਹ ਸਾਹਮਣੇ ਹੀ ਸੜਕ ਲੰਘਦੀ ਹੈ, ਜੀਟੀ ਰੋਡ ਹਾਈਵੇ ਤੁਹਾਨੂੰ ਦਿਖਦਾ ਹੋਣਾ। ਹਰ ਟਾਈਮ ਇਹ ਭਰਿਆ ਰਹਿੰਦਾ, ਟ੍ਰੈਫਿਕ ਬਹੁਤ ਹੈ ਜੀ ਉਰੇ, ਸੜਕ ਪਾਰ ਕਰਨੀ ਔਖੀ ਹੋ ਜਾਂਦੀ ਆ। ਕਈ ਵਾਰ ਤਾਂ 15-15 ਮਿੰਟ ਸੜਕ ਪਾਰ ਕਰਨ ਨੂੰ ਲੱਗ ਜਾਂਦੇ ਆ ਜੀ।
ਇੱਧਰ ਹਰਲੀਨ ਹਲੇ ਤੱਕ ਉੱਠੀ ਨਹੀਂ। ਚੱਲ ਪੁੱਤ, ਠੰਡ ਲੱਗ ਜੂ, ਚੱਲ ਉੱਠ, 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 ਉੱਠ। ਚੱਲ, ਚੱਲ, ਕੱਲ੍ਹ ਨੂੰ ਖੇਲੀਂ ਹੁਣ ਦਿਨ ਚ। ਚੱਲ। ਹੈਂ? ਕਿਆ ਪਾਣੀ ਪਾ ਕੇ? ਆਹੋ, ਪਾਣੀ ਪਾ ਕੇ ਖੇਲਣੀ ਕੱਲ੍ਹ ਨੂੰ। ਚੱਲ। ਰੱਖ ਯਾਰ, ਕੌਲੀ ਵੀ ਇੱਥੇ ਹੀ ਰੱਖ, ਜਾ, ਜਾ, ਚੱਲ। ਚੱਲ। ਆਹੋ, ਚੱਲ ਮੰਮਾ ਕੋਲ। ਨਹੀਂ, ਨਹੀਂ, ਕੁੱਤੇ ਕੁਛ ਨਹੀਂ ਕਰਦੇ ਤੇਰੀ ਕੌਲੀ ਨੂੰ, ਰੱਖ ਜਾ ਉਰੀ। ਆਪਾਂ ਦਰਵਾਜ਼ਾ ਲਾ ਦੇਣਾ, ਫੇਰ ਨਹੀਂ ਆਉਂਦੇ ਕੁੱਤੇ। ਰੱਖ ਦੇ। ਲਾ ਦੇਣਾ, ਤੂੰ ਬੰਦ ਰੱਖ ਦੇ ਇਹਨੂੰ ਇੱਥੇ। ਤੇ ਕੱਪੜੇ ਸਾਰੇ ਲਬੇੜ ਲਏ ਤੈਂ ਕੁੜੀਏ। ਆ ਜਾ, ਆ ਜਾ, ਆ ਜਾ, ਛੇਤੀ ਕਰ। ਆਹ ਖੜਾ ਜੀ ਅੱਕ। ਨਹੀਂ, ਕਈ ਜਗ੍ਹਾ ਤੇ ਹੁਣ ਸਾਡੇ ਕੰਨੀ ਤਾਂ ਜੌਂ ਜਦੋਂ ਬੀਜਦੇ ਆ ਨਾ, ਦੁਸਹਿਰੇ ਦੇ ਟਾਈਮ ਦੇ ਕੋਲ ਜਾ ਕੇ ਜੌਂ ਬੀਜਦੇ ਆ, ਉਹਦੇ ਉੱਤੇ ਪਾਉਂਦੇ ਹੁੰਦੇ ਸੀ ਜੌਂਆਂ ਦੇ ਵੀ ਛੇਤੀ ਨਿਕਲੇ ਆਉਣ ਜੌਂ। ਤੇ ਉਸ ਟਾਈਮ ਲੱਭਦਾ ਨਹੀਂ ਹੈ ਅੱਕ ਲੱਭਿਆ ਹੋਇਆ, ਇਹ ਵਿਹੜੇ 'ਚ ਹੋ ਗਿਆ ਜੀ ਆਪਣੇ ਆਪੇ। ਚੱਲ ਹਰਲੀਨ। ਆਹ ਲਓ ਜੀ, ਹਰਲੀਨ ਨੇ ਸਾਰੇ ਹੀ ਕੱਪੜੇ ਲਬੇੜ ਲਏ। ਚੱਲ, ਚੱਲ ਅੰਦਰ ਨੂੰ, ਅੰਦਰ ਨੂੰ, ਉਰੇ ਨਹੀਂ ਹੱਥ ਧੋਣੇ। ਅੰਦਰ ਚੱਲ, ਅੰਦਰ। ਆਹੋ, ਮੰਮਾ ਕੋਲ ਚੱਲ, ਮੰਮਾ ਧੋਂਦੀ ਅੰਦਰ। ਵਿੱਚ ਹੀ ਗਿਰ ਜੂਗੀ। ਹਾਂ, ਵਿੱਚ ਗਿਰ ਜੂਗੀ ਪੁੱਤ। ਨਾ, ਉਰੇ ਨਹੀਂ ਐਂ ਲਟਕਣਾ ਅੰਦਰ, ਕੋਈ ਨਾ ਹੋਇਆ ਬਾਹਰ, ਵਿੱਚ ਡੁੱਬ ਜੂਗੀ। ਚੱਲ, ਉਰੇ ਨਹੀਂ ਕਦੇ ਵੀ ਹੱਥ ਧੋਣੇ। ਬਹੁਤ ਜਗ੍ਹਾ ਜਾ ਕੇ ਗਿਰ ਜਾਂਦੇ ਏਦਾਂ। ਏਦਾਂ ਨਹੀਂ ਲਟਕੀਦਾ ਹੁੰਦਾ ਵਿੱਚ ਨੂੰ। ਹਾਂ, ਇੱਥੇ ਧੋ ਲਾ ਸਿੰਕ ਤੇ। ਸਹਿਜ ਮੇਰੇ ਖਿਆਲ ਗੁਰਦੁਆਰਾ ਸਾਹਿਬ ਗਿਆ ਹੈ ਗੁਰਪ੍ਰੀਤ? ਸਹਿਜ ਆਹ ਕੱਪੜੇ ਪੂਰੀ, ਆਹ ਕਾਪੀਆਂ ਵੀ ਨਹੀਂ ਇਕੱਠੀਆਂ ਕਰਕੇ ਗਿਆ ਤਾਂ। ਆਹ ਲਓ ਜੀ, ਸਹਿਜ ਪੜ੍ਹਨ ਲੱਗਿਆ ਸੀ, ਉਰੇ ਬੈਠਾ ਸਕੂਲ ਦਾ ਕੰਮ ਕਰਦਾ ਸੀ, ਉਵੇਂ ਛੱਡ ਗਿਆ ਅੱਧ ਵਿਚਾਲੇ। ਤੇ ਆਹ ਕੱਪੜੇ ਵੀ ਗੰਦੇ ਉਰੀ ਖੋਲ੍ਹ ਕੇ ਸੁੱਟ ਗਿਆ।